ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਨਗਰ ਕਮਿਸ਼ਨਰ ਨਗਰ ਨਿਗਮ ਪਟਿਆਲਾ ਮੁਰਦਾਬਾਦ, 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 ਕਮਿਸ਼ਨਰ ਮੁਰਦਾਬਾਦ, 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 ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, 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 ਮੁਰਦਾਬਾਦ,
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਪੰਜਾਬ ਸਰਕਾਰ, ਪੰਜਾਬ ਸਰਕਾਰ।
ਅਸੀਂ ਯਾਦਵਿੰਦਰਾ ਕਲੋਨੀ ਹੈ ਜੀ, ਅਸੀਂ ਉੱਥੇ ਹੀ ਰਹਿੰਦੇ ਹਾਂ। ਉੱਥੇ ਪਾਣੀ ਦਾ ਇੰਨਾ ਬੁਰਾ ਹਾਲ ਹੈ, ਸਾਡੀ ਕਲੋਨੀ ਦੇ ਵਿੱਚ ਦੋ ਬੰਦਿਆਂ ਦੀ ਮੌਤ ਹੋ ਚੁੱਕੀ ਹੈ। ਅਸੀਂ ਘੱਟੋ ਘੱਟ ਸੌ ਵਾਰ ਨਗਰ ਨਿਗਮ ਕੋਲ ਚਿੱਠੀ ਲੈ ਕੇ ਆ ਗਏ ਕਿ ਸਾਡੇ ਪਾਣੀ ਦੀ ਸਮੱਸਿਆ ਦਾ ਹੱਲ ਕੀਤਾ ਜਾਵੇ, ਪਰ ਇਹਨਾਂ ਕੋਲ ਕੋਈ ਜਵਾਬ ਹੀ ਨਹੀਂ ਹੈਗਾ। ਉਹ ਕਹਿੰਦੇ ਨੇ ਵੀ ਹੋ ਰਿਹਾ, ਕਰ ਰਿਹਾ, ਕੋਈ ਬੰਦਾ ਆਉਂਦਾ ਨਹੀਂ, ਕੋਈ ਜਾਂਦਾ ਨਹੀਂ, ਤੇ ਲੋਕ ਘਰ ਦੇ ਟੈਂਕੀ ਦਾ, ਇਹਦਾ ਨਗਰ ਨਿਗਮ ਦਾ ਪਾਣੀ ਯੂਜ਼ ਕਰਨ ਤੋਂ ਪਰਹੇਜ਼ ਕਰ ਰਹੇ ਨੇ। ਇਸ ਦੇ ਲਈ ਅਸੀਂ ਹੁਣ ਬਲਕਿ ਜਿਹੜੀ ਸਾਡੇ ਮੋਟਰਾਂ ਲੱਗੀਆਂ ਹੋਈਆਂ, ਅਸੀਂ ਕਲੋਨੀ ਨੂੰ ਕਿਹਾ ਵੀ ਜਿਹਨੂੰ ਵੀ ਕਿਸੇ ਨੂੰ ਪਾਣੀ ਦੀ ਲੋੜ ਹੈ ਤਾਂ ਇਹ ਮੋਟਰ ਦਾ ਲੈ ਕੇ ਜਾਓ, ਆਪਣੀ ਜਾਨ ਬਚਾਓ। ਬਹੁਤ ਔਖਾ ਹੋਇਆ ਹੋਇਆ ਜੀ।
ਲੇਕਿਨ ਸਰਕਾਰ ਵੱਲੋਂ ਤਾਂ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਆ, ਕਹਿੰਦੇ ਅਸੀਂ ਡਾਇਰੀਆ ਦੀ ਬਿਮਾਰੀ ਵਾਸਤੇ ਵਧੀਆ ਲੋਕਾਂ ਦਾ ਇਲਾਜ ਵੀ ਕਰ ਰਹੇ ਹਾਂ, ਸਿਹਤ ਸਹੂਲਤਾਂ ਵੀ ਦੇਖ ਰਹੇ ਹਾਂ।
ਇਹ ਸਰਕਾਰ ਕਾਗਜ਼ਾਂ 'ਚ ਕੰਮ ਕਰ ਰਹੀ ਹੈ ਜੀ, ਫੀਲਡ ਤੇ ਤੁਸੀਂ ਦੇਖ ਹੀ ਰਹੇ ਹੋ ਬਹੁਤ ਬੁਰਾ ਹਾਲ ਹੈ। ਕਾਗਜ਼ਾਂ 'ਚ ਤਾਂ ਇਹਨਾਂ ਨੇ ਪਤਾ ਨਹੀਂ ਕਿਆ ਕਿਆ ਕੁਛ ਕਰਤਾ, ਪਰ ਤੁਸੀਂ ਫੀਲਡ 'ਚ ਉਤਰੋ, ਰਿਐਲਿਟੀ ਤੁਹਾਨੂੰ ਸਭ ਨੂੰ ਪਤਾ ਹੈ ਕਿ ਬਹੁਤ ਬੁਰਾ ਹਾਲ ਹੈ। ਲੋਕ ਪਾਣੀ ਪੀਣ ਤੋਂ ਡਰ ਰਹੇ ਨੇ ਕਿ ਕਿਵੇਂ ਪੀਏ ਪਾਣੀ।
ਯੂਥ ਯੂਥ ਕਾਂਗਰਸ ਵੱਲੋਂ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਰਹੇਗੀ ਰਣਨੀਤੀ ਆਉਣ ਵਾਲੇ ਟਾਈਮ ਤੇ?
ਇਹੀ ਰਣਨੀਤੀ ਹੈ, ਸਾਨੂੰ ਪਟਿਆਲੇ ਨੂੰ ਅਸੀਂ ਬਚਾਉਣਾ ਹੈ। ਸਾਡਾ ਪਟਿਆਲਾ ਇੰਨਾ ਇੱਕ ਖੁਸ਼ਹਾਲ ਸੂਬਾ ਹੈ, ਉਸ ਦੇ ਵਿੱਚ ਇੰਨਾ ਬੁਰਾ ਹਾਲ ਹੋ ਗਿਆ। ਅਗਰ ਇਹ ਨਹੀਂ ਸੁਲਝੇਗਾ ਤਾਂ ਅਸੀਂ ਇਸ ਤੋਂ ਵੱਡੇ ਲੈਵਲ ਤੇ, ਜਿੱਥੇ ਤੱਕ ਸਾਨੂੰ ਸੀਐਮ ਤੱਕ ਕਿਤੇ ਵੀ ਜਾਣਾ ਪਏਗਾ, ਅਸੀਂ ਉੱਥੇ ਤੱਕ ਜਾ ਕੇ ਸੰਘਰਸ਼ ਕਰਾਂਗੇ।
ਅੱਜ ਸਾਡੇ ਪਟਿਆਲੇ ਦੇ ਲੋਕਾਂ ਦੀਆਂ ਨਗਰ ਨਿਗਮ ਪਟਿਆਲਾ ਵੱਲੋਂ, ਜਿਹੜਾ ਕਿ ਤੁਸੀਂ ਦੇਖ ਰਹੇ ਹੋ, ਮੁੱਢਲੀ ਸਹੂਲਤਾਂ ਦੇਣ 'ਚ ਜਿਹੜੀ ਸਰਕਾਰ ਇਹ ਫੇਲ ਹੋ ਚੁੱਕੀ ਹੈ। ਜਿਹੜੀ ਸਟਰੀਟ ਲਾਈਟਾਂ ਦੀ ਗੱਲ ਕਰੀਏ ਸਟਰੀਟ ਲਾਈਟਾਂ ਦੀ ਗੱਲ ਸਟਰੀਟ ਲਾਈਟਾਂ ਦੀ ਗੱਲ ਕਰੀਏ, ਅਸੀਂ ਸੀਵਰੇਜ ਦੀ ਗੱਲ ਕਰੀਏ, ਅਸੀਂ ਪਾਣੀ ਦੀ ਗੱਲ ਕਰੀਏ, ਤੁਸੀਂ ਦੇਖ ਰਹੇ ਹੋ ਪਿਛਲੀ ਦਿਨੀ ਪਟਿਆਲਾ ਦਿਹਾਤੀ ਦੇ ਜਿਹੜੇ ਕਿ ਇੱਥੋਂ ਦੇ ਮੰਤਰੀ ਨੇ, ਉਹਨਾਂ ਦੇ ਹਲਕੇ 'ਚ ਡਾਇਰੀਏ ਨਾਲ ਮੌਤਾਂ ਹੋ ਗਈਆਂ। ਇਹ ਕਿਹੜੇ ਬਦਲਾਅ ਦੀਆਂ ਗੱਲਾਂ ਕਰਦੇ ਨੇ ਵੀ ਜਿਹੜੇ ਆਮ ਮੁੱਢਲੀ ਸਹਾਇਤਾ ਨਹੀਂ ਦੇ ਸਕਦੇ? ਅੱਜ ਉਹਨਾਂ ਦੇ ਪਟਿਆਲਾ ਦੀ ਲੋਕਾਂ ਦੀ ਆਵਾਜ਼ ਬਣ ਕੇ ਅਸੀਂ ਆ ਸਾਰੇ ਇਕੱਠੇ ਹੋਏ ਆ ਤੇ ਅਸੀਂ ਲੋਕਾਂ ਨੂੰ, ਜਿਹੜੀ ਕਾਰਪੋਰੇਸ਼ਨ ਨੂੰ ਸਵਾਲ ਪੁੱਛਣ ਆਏ ਆ ਵੀ ਜਿਹੜੇ ਤੁਸੀਂ ਐਡੇ ਐਡੇ ਟੈਕਸ ਲੈਂਦੇ ਹੋ, ਪ੍ਰਾਪਰਟੀ ਟੈਕਸ ਲੈਂਦੇ ਹੋ, ਸੀਵਰੇਜ ਪਾਣੀ ਦੇ ਤੁਸੀਂ ਬਿੱਲ ਲੈਂਦੇ ਹੋ, ਇਹਨਾਂ ਦੀ ਮੁੱਢਲੀ ਸਹੂਲਤਾਂ ਕਿਉਂ ਨਹੀਂ ਦਿੰਦੇ? ਕੀ ਗੱਲ ਹੈ, ਸਰਕਾਰੀ ਤਰੇ ਮੁਲਾਜ਼ਮ ਨੇ ਤਨਖਾਹਾਂ ਨਹੀਂ ਲੈਂਦੇ? ਨਹੀਂ ਦਿੰਦੇ ਤਾਂ ਸਾਡਾ ਟੈਕਸ ਸਾਡਾ ਟੈਕਸ ਵਾਪਸ ਕਰੋ, ਅਸੀਂ ਕਾਰਪੋਰੇਸ਼ਨ ਨੂੰ ਬਿਲਕੁਲ ਤਾਲਾ ਲਾਵਾਂਗੇ ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਜੀ।
ਪਰਸਨਲ ਲੜਾਈ ਨਹੀਂ ਹੈ।